ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਫਰੈਂਡ, ਦੋਸਤ ਗੁਰਸ਼ਰਨ ਸਿੰਘ, ਤੁਹਾਡੇ ਲਈ ਕੁਝ ਚੰਦ ਲਾਈਨਾਂ, ਸਬਰ ਦਾ ਬੂਟਾ, ਪੇਸ਼ੈਂਸ ਆਫ ਪਲਾਂਟ। ਤੋ ਦੇਖਣਾ, ਖਿਆਲ ਦੇਖਣਾ ਕਿ ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ, ਕੱਲ੍ਹ ਦਾ ਆਉਂਦਾ ਵੇਲਾ ਖੁਸ਼ੀ ਵਧਾਉਣਾ ਹੋਵੇਗਾ। ਕੱਲ੍ਹ ਦਾ ਆਉਂਦਾ ਵੇਲਾ ਖੁਸ਼ੀ ਵਧਾਉਣਾ ਹੋਏਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਏਗਾ। ਕਿ ਦੂਜੇ ਵਿੱਚ ਨੁਕਸ ਕੱਢ ਕੇ ਤੇ ਕੁਝ ਵੀ ਮਿਲਣਾ ਨਹੀਂ। ਦੂਜੇ ਦੇ ਵਿੱਚ ਨੁਕਸ ਕੱਢ ਕੇ ਕੁਝ ਵੀ ਮਿਲਣਾ ਨਹੀਂ, ਪਹਿਲਾਂ ਚੰਗਾ ਬਣ ਕੇ ਆਪ ਵਿਖਾਉਣਾ ਹੋਏਗਾ। ਪਹਿਲਾਂ ਚੰਗਾ ਬਣ ਕੇ ਆਪ ਵਿਖਾਉਣਾ ਹੋਏਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਤੇ ਜੇ ਖੁਸ਼ੀਆਂ ਦੀ ਮਹਿਬੂਬਾ ਨੂੰ ਗਲ ਨਾਲ ਲਾਉਣਾ ਏ, ਜੇ ਖੁਸ਼ੀਆਂ ਦੀ ਮਹਿਬੂਬਾ ਨੂੰ ਗਲ ਨਾਲ ਲਾਉਣਾ ਏ, ਚਿੰਤਾ ਵਾਲਾ ਦੁਸ਼ਮਣ ਪਰੇ ਹਟਾਉਣਾ ਹੋਵੇਗਾ। ਚਿੰਤਾ ਵਾਲਾ ਦੁਸ਼ਮਣ ਪਰੇ ਹਟਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਕਿ ਕਿਸੇ ਕਰਿਸ਼ਮੇ ਜਾਦੂ ਜਿੰਨ ਦੀ ਝਾਕ ਨਾ ਰੱਖੀਂ ਤੂੰ, ਕਿਸੇ ਕਰਿਸ਼ਮੇ ਜਾਦੂ ਜਿੰਨ ਦੀ ਝਾਕ ਨਾ ਰੱਖੀਂ ਤੂੰ, ਆਪਣਾ ਚੁੱਲ੍ਹਾ ਆਪੇ ਯਾਰ ਮਘਾਉਣਾ ਹੋਵੇਗਾ। ਆਪਣਾ ਚੁੱਲ੍ਹਾ ਆਪੇ ਯਾਰ ਮਘਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਕਿ ਜਿਹੜਾ ਤੇਰੇ ਅੰਦਰ ਰੋਂਦਾ ਹੈ, ਰੋਣਾ ਕਿਸਮਤ ਦਾ, ਜਿਹੜਾ ਤੇਰੇ ਅੰਦਰ ਰੋਂਦਾ ਹੈ, ਰੋਣਾ ਕਿਸਮਤ ਦਾ, ਅੱਗੇ ਜਾਣ ਲਈ ਉਸ ਦਾ ਸਾੜ ਮੁਕਾਉਣਾ ਹੋਵੇਗਾ। ਅੱਗੇ ਜਾਣ ਲਈ ਉਸ ਦਾ ਸਾੜ ਮੁਕਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਕਿ ਨਾ ਨਰਕਾਂ ਨੂੰ, ਨਾ ਸਰਗਾਂ ਨੂੰ, ਨਾ ਨਰਕਾਂ ਨੂੰ, ਨਾ ਸਰਗਾਂ ਨੂੰ ਰਾਹ ਕੋਈ ਜਾਂਦਾ ਹੈ। ਨਾ ਨਰਕਾਂ ਨੂੰ, ਨਾ ਸਰਗਾਂ ਨੂੰ ਰਾਹ ਕੋਈ ਜਾਂਦਾ ਹੈ। ਜਿਉਣਾ ਹੈ ਤੇ ਅਕਲਾਂ ਨੂੰ ਲਿਸ਼ਕਾਉਣਾ ਹੋਵੇਗਾ। ਜਿਉਣਾ ਹੈ ਤੇ ਅਕਲਾਂ ਨੂੰ ਲਿਸ਼ਕਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਤੇ ਵਾਧੇ ਵਿੱਚ ਨਹੀਂ ਟੱਪਣਾ, ਘਾਟੇ ਅੰਦਰ ਰੋਣਾ ਨਹੀਂ। ਵਾਧੇ ਵਿੱਚ ਨਹੀਂ ਟੱਪਣਾ, ਘਾਟੇ ਅੰਦਰ ਰੋਣਾ ਨਹੀਂ। ਆਪਣੇ ਅੰਦਰ ਸਬਰ ਦਾ ਬੂਟਾ ਲਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਕੱਲ੍ਹ ਦਾ ਆਉਂਦਾ ਵੇਲਾ ਖੁਸ਼ੀ ਵਧਾਉਣਾ ਹੋਵੇਗਾ। ਮੈਨੂੰ ਹੈ ਵਿਸ਼ਵਾਸ ਕਿ ਸਭ ਕੁਝ ਸੋਹਣਾ ਹੋਵੇਗਾ। ਧੰਨਵਾਦ।